ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ 12 ਵੱਜ ਗਏ ਨੇ, 5-4 ਮਿੰਟ ਰਹਿ ਗਏ ਨੇਗੇ 12 ਵੱਜਣ 'ਚ। ਆਪਾਂ ਨੇ ਕੰਮ ਧੰਦਾ ਕਰ ਲਿਆ ਗਾ, ਬਹੁਤ ਟਾਈਮ ਦਾ ਕਰਿਆ ਕੰਮ ਧੰਦਾ, 11 ਵਜੇ ਦੇ ਕਰਿਆ, ਨਿਬੇੜਿਆ ਕੰਮ। ਤੇ ਸੁਖ ਗੁਰਮਨ ਵੀ ਨਹਾਇਆ ਹੀ, ਅੱਜ ਐਤਵਾਰ ਹੈਗਾ ਤੇ ਛੁੱਟੀ ਹੈ ਇਹਨਾਂ ਨੂੰ ਐਤਵਾਰ ਦੀ, ਤੇ ਇਹ ਗਏ ਸੀ ਨਹਾ ਆਏ। ਬੈਠੀਆਂ ਬੈਠੀਆਂ ਨੇ ਇਹ ਤਾਂ ਭਲਾ ਤੜਕੇ ਦੀਆਂ ਹੁਣ ਸਿਰ ਸੁਕਾ ਕੇ ਵਾਹ ਵੀ ਲੈਂਦੀਆਂ, ਬਸ ਘੌਲ ਬਾਹਲੀ ਕਰਦੀਆਂ, ਹਾਂ ਹੁਣ ਨਹਾਉਣੇ, ਹਾਂ ਫੇਰ ਨਹਾਉਣੇ ਆਗੇ। ਸੁਖ ਗੁਰਮਨ ਨਹਾ ਆਈ ਤੇ ਸੁਖਮਨ ਨਹਾਉਣ ਗਈ ਹੋਈ ਹੈ। ਮੈਂ ਤੇ ਗੁਰਮਨ ਜਾਂਦੇ ਹਾਂ ਜੀ ਭੂਆ ਕੇ ਘਰੇ। ਤੇ ਮੇਰੀ ਕੱਪੜੇ ਬਦਲਣੇ ਸਲਾਹ ਸੀ, ਸੁਖਮਨ ਹੋਰਾਂ ਕਹਿੰਦੀ ਇਹੀ ਲੈ ਚੱਲ, ਆਪਾਂ ਕਿਹੜਾ ਬਾਹਲਾ ਦੂਰ ਜਾਣਾ। ਚਲੋ ਜੀ, ਆਪਾਂ ਜਾਂਦੇ ਹਾਂ ਭੂਆ ਜੀ ਕੇ ਘਰੇ, ਮਿਲਾਉਣੇ ਤੁਹਾਨੂੰ। ਭੂਆ ਜੀ ਦੀਆਂ ਬੇਟੀਆਂ ਆਈਆਂ ਹੋਈਆਂ ਨੇ, ਹੁਣ ਛੁੱਟੀਆਂ ਸੀ ਇੱਕ ਦੋ ਬੱਚਿਆਂ ਦੇ, ਤੁਹਾਨੂੰ ਪਤਾ ਹੀ ਹੈ ਹੁਣ ਪੇਪਰ ਹੋ ਕੇ ਹਟੇ ਨੇ ਸਾਰਿਆਂ ਦੇ, ਸਾਰਿਆਂ ਨੂੰ ਛੁੱਟੀਆਂ ਨੇਗੀਆਂ ਹੈ ਨਾ। ਤੇ ਇੱਕ ਇੱਕ ਦੋ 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 ਦਿਨ ਜਿਹੜੀਆਂ ਆਈਆਂ ਨੇ ਕੁੜੀਆਂ ਮਿਲਣ, ਕਈ ਸਾਥੋਂ ਨਹੀਂ ਆਇਆ ਜਾਂਦਾ, ਤੁਸੀਂ ਆ ਜਾਓ ਹੈ ਨਾ। ਆਪਾਂ ਜਾਂਦੇ ਹਾਂ, ਮਿਲ ਕੇ ਆਉਣੇ ਆਂਗੇ ਉਹਨਾਂ ਨੂੰ। ਕੁੜੀਆਂ ਸਹੁਰਿਆਂ ਤੋਂ ਆਈਆਂ ਹੋਈਆਂ ਨੇਗੀਆਂ, ਦੋਹਤੇ ਦੋਹਤੀਆਂ ਆਏ ਹੋਏ ਨੇਗੇ। ਚਲੋ ਜੀ, ਆਪਾਂ ਹੁਣ ਉਹਨਾਂ ਦੇ ਘਰੇ ਜਾ ਕੇ ਮਿਲਦੇ ਆਂਗੇ। ਤੇ ਗੁਰਮਨ ਚੁੰਨੀ ਲੈ ਲੈ ਪੁੱਤ। ਹੈਲੋ ਹੈਲੋ, ਲੋ ਜੀ, ਅਸੀਂ ਭੂਆ ਕੇ ਘਰੇ ਆ ਗਏ ਆਂਗੇ। ਅਸੀਂ ਭਾਈ ਰਹਿਮਤ ਨਾਲ ਖੇਡਦਾ, ਕਹਿੰਦੀ ਮੈਂ ਗੱਲ ਕਰਨੀ ਹੈ। ਹੈਲੋ ਰਹਿਮਤ, ਬੋਲਣਾ ਨਹੀਂ ਆਉਂਦਾ ਇਹਨੂੰ। ਹੈਲੋ ਗੱਲ ਕਰ ਲੈ ਪਾਪਾ ਨਾਲ ਗੱਲ ਕਰ ਤੇ ਦਾਦੀ ਨਾਲ ਕਰੇਂਗੀ, ਕਿਹਦੇ ਨਾਲ ਕਰੇਂਗੀ? ਯਾਦ ਕਰਦੇ ਭੂਆ?
ਹਜੇ ਕਿਹੜਾ ਕਰਦਾ?
ਹਜੇ ਤੈਨੂੰ ਪਤਾ ਨਹੀਂ ਹੈ ਨਾ।
ਆ ਜਾ, ਆ ਜਾ ਤਾਂ ਕਰ।
ਹੈਲੋ ਰਹਿਮਤ, ਹੈਲੋ ਕਹਿ।
ਆ ਜਾ, ਆ ਜਾ, ਆ ਜਾ।
Hello hello hello. ਲੈ, ਪਤਾ ਨਹੀਂ ਹਜੇ। ਆ ਦੇ ਫੋਨ ਫੜ ਲੈ, ਦੀਦੀ ਕੋਲ ਫੋਨ ਫੜ ਲੈ। ਇਹ ਫੜ ਲੈ ਫੋਨ। ਲੋ ਜੀ, ਭੂਆ ਦੇ ਨਾ ਦੋਹਤੇ ਦੋਹਤੀਆਂ ਆਏ ਹੋਏ ਨੇਗੇ, ਭੂਆ ਦੀਆਂ ਕੁੜੀਆਂ ਸਹੁਰਿਆਂ ਤੋਂ, ਦੋਹਤੇ ਦੋਹਤੀਆਂ ਛੁੱਟੀਆਂ ਕਰਕੇ ਪੇਪਰ ਹੋਏ ਨੇਗੇ। ਉਹ ਬੈਠੇ ਨੇ ਅੰਦਰ ਵਿੱਚ ਹੀ ਲੜੋ ਲੜਾਈਆਂ। ਇੱਧਰ ਆਓ ਕੁੜੇ ਬੱਚਿਓ, ਹੋਰ ਪੇਟੀਆਂ ਪੇਟੀਆਂ ਦੇ ਕਮਰੇ ਚ।
ਮੈਂ ਦੇ ਬਾਰੇ ਬੈਠੇ ਨੇ।
ਆ ਸੀ ਹੈਗਾ, ਕੋਈ ਨਾ, ਇਹ ਲੈ ਲੂ। ਰਹਿਮਤ, ਤੈਨੂੰ ਖੜਾਉਂਦੇ ਨੀ ਪੁੱਤ ਉੱਥੇ ਹੈਂ?
ਜਾਂਦਾ ਹੁਣ।
ਹਾਂ, ਕਬੂਤਰਾਂ ਦਾ ਸ਼ੌਂਕੀ ਹੈ ਜੀ ਪਿੰਦੂ ਸਾਡਾ। ਕਬੂਤਰ ਦਿਖਾਈਏ ਤੁਹਾਨੂੰ, ਇੰਨੇ ਕਬੂਤਰ ਲਈ ਬੈਠਾ ਹੈ। ਮੈਂ ਇਹਨੂੰ ਹੱਸ ਕੇ ਮੈਂ ਤੈਨੂੰ ਸਾਖ ਨਹੀਂ ਕਰਨਾ, ਕਹਿੰਦਾ ਸਾਖ ਤਾਂ ਮੈਨੂੰ ਰੋਜ਼ ਆਉਂਦੇ ਨੇ। ਕਬੂਤਰ ਆਏ ਦਿਖਾ ਕੇ ਲਈ ਤੁਹਾਨੂੰ ਦਿਖਾਉਣ ਆ। ਦੋ ਖੁੱਡੇ ਪਾਈ ਬੈਠਾ, ਇੱਕ ਉੱਪਰ ਕੋਠੇ ਤੇ, ਇੱਕ ਨੀਚੇ।
ਉੱਪਰ ਲੈ ਤਾਂ ਹੁਣ ਮਾੜਾ ਮੋਟਾ ਹੀ ਰਹਿ ਗਿਆ ਕੋਈ।
ਪਾਉਂਦੀਆਂ ਨੇ। ਆਹੋ ਭਾਈ।
ਹੈਲੋ ਕਰਦੇ, ਹੈਲੋ।
ਹੈਲੋ।
ਪਾਪਾ ਨੂੰ ਫੋਨ ਲਾ ਫਿਰ।
ਹੈਲੋ, ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ ਬੁਲਾ ਦੇ।
ਵਿਚਾਰੀ ਕਿਹਦੀ ਕਿਹਦੀ ਗੱਲ ਸੁਣੇ, ਤਿੰਨ ਲੱਗੇ।
ਹੂੰ, ਗੰਦੀ ਹੋ ਗਈ।
ਸਤਿ ਸ਼੍ਰੀ ਅਕਾਲ ਬੁਲਾਈ ਸੀ ਰਹਿਮ, ਸਤਿ ਸ਼੍ਰੀ ਅਕਾਲ ਕਰਦੇ ਮਾਮੀ ਨੂੰ।
ਬੁਲਾ ਇੱਧਰ
ਸਤਿ ਸ਼੍ਰੀ ਅਕਾਲ। ਉਧਰ ਬੁਲਾ ਦੇ ਦੀਦੀ ਨੂੰ।
ਉਹ ਸਾਰਿਆਂ ਨੂੰ ਬੁਲਾ ਦੇ।
ਇੱਧਰ ਬੁਲਾ, ਰਾਣੀ ਨੂੰ ਬੁਲਾ।
ਦੀਦੀ ਨੂੰ ਕਹ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਏ ਬਾਏ ਕਰ ਦੇ।
ਬਾਏ ਕਰਦੇ ਚੱਲ।
ਕਰ ਲੈਣੀ ਬਾਏ ਰਮਨ, ਬਾਏ ਕਰ ਦੇ।
ਬਾਏ ਬਾਏ। ਬਾਏ।
ਉਹ ਦੇਖੀ ਅੱਗੇ
ਵੀਰਪਾਲ ਕਿੰਨੀ ਕਰਦੀ ਹੈ।
ਬਾਏ। ਤੇ ਸਤਿ ਸ਼੍ਰੀ ਅਕਾਲ ਕਰੇਂਗੀ?
ਸਤਿ ਸ੍ਰੀ ਅਕਾਲ ਹੀ ਕਰੂਗੀ ਤਾਂ ਭਾਈ ਤੇ ਸਾਡੀ ਰਹਿਮਤ ਸਤਿ ਸ੍ਰੀ ਅਕਾਲ ਹੀ ਕਰੂਗੀ।
ਉਹਦੇ ਬੱਸ ਗਿਆ ਕਦੇ ਗਈਆਂ ਸੀ, ਹਰੇਕ ਨੂੰ ਬੁਲਾਵੇ ਤਾਂ ਬੱਸ 'ਚ ਭੱਜ ਭੱਜ
ਹਾਂ,
ਲੋਕ ਲਾ ਕੇ
ਆਵੇ।
ਆਹੋ, ਉਹ ਤਾਂ ਕੁਲਵੀਰ ਕਹਿੰਦਾ ਸੀ 10ਵੀਂ ਵਾਲੇ ਦਿਨ,
ਲੱਗ
ਹਾਂ,
ਕਹਿੰਦਾ ਭੂਆ ਕਹਿੰਦੀ ਆ ਵੀ ਤੂੰ ਕੁਲਵੀਰ ਨਾਲ ਵਗ ਜਾ, ਕਹਿੰਦਾ ਮੈਂ ਸਾਬੀ ਦੇ ਨਾਲ ਚੜੀ ਨਹੀਂ।
ਮੈਂ ਕਿਹਾ ਮੈਂ ਇਕੱਲੀ ਕਿੱਥੇ ਖੜੂ? ਮੈਂ ਕਿਹਾ ਮੈਂ ਇਕੱਲੀ ਕਿੱਥੇ ਖੜੂ ਇੱਥੇ? ਮੈਂ ਕਿਹਾ ਬਾਈ ਭੈਣਾਂ ਦਾ
ਜੇ ਤਾਂ ਕਹਿੰਦਾ ਮੈਨੂੰ ਪਹਿਲਾਂ ਪਤਾ ਹੁੰਦਾ ਫਿਰ ਮੈਂ ਗੱਡੀ ਲੈ ਜਾਣਾ, ਚਲ ਵਗ ਜਾਂਦੀ।
ਇਹ ਚਾਹੇ ਇਹ ਤਾਂ ਘੰਟੇ 'ਚ ਜਾਣਗੀਆਂ ਮਾਂ
ਮੈਂ ਕਿਹਾ ਚੱਲ
ਮਹਾ ਤੂੰ ਚੜ ਜਾਂਦੀ ਤਾਂ ਇਦੋਂ ਤਾਂ।
ਬੱਸ ਤੇ, ਮੈਂ ਉੱਥੇ ਖੜੀ ਰਹੂੰਗੀ ਇਕੱਲੀ।
ਹੋਰ ਮੈਂ ਸਮਾਂ ਦੀ ਐ ਕਰ ਲਿਆ।
ਮਹਾ ਤੂੰ ਚੜ ਜਾਂਦੀ, ਅਸੀਂ ਬੱਸ ਤੇ ਆ ਜਾਂਦੇ ਆ।
ਫਿਰ ਤੁਸੀਂ ਬਾਜ਼ਾਰ 'ਚ ਜਾਣਾ ਹੋਊਗਾ, ਫਿਰ ਤੁਸੀਂ ਬਾਜ਼ਾਰ 'ਚ ਗਈਆਂ ਹੋਵੋਗੀਆਂ ਹਨਾ।
ਹਾਂ,
ਬਾਅਦ ਚ।
ਇਹ ਕਹਿੰਦੇ ਖੜਨਾ ਔਖਾ ਹੋ ਜੂਗਾ ਇੱਥੇ। ਮੈਂ ਦੱਸ ਨਹੀਂ ਗਈ, ਮੈਨੂੰ ਵੇਲਾ ਹੋ ਗਿਆ ਆਉਂਦੀ ਨੂੰ, ਇਹ ਲੈ ਕੇ ਗਈ
ਹਾਂ,
ਤੇ ਚਾਰ ਵਜੇ।
ਸੀ।
ਅੱਛਾ, ਤੂੰ ਵੀ ਕਦੇ 10ਵੀਂ ਵਾਲੇ ਦਿਨ ਦੀ ਆ ਗਈ।
10ਵੀਂ ਦੀ ਆਈ ਸੀ, ਮੈਂ ਬਾਵਾ ਚਿਰ ਹੋ ਗਿਆ
ਨਾ, ਇਹ ਤਾਂ ਬਾਗੀ
ਇਹ ਤਾਂ
ਕਰਨ ਤਾਂ ਨਹੀਂ ਆਈ।
ਸੀ।
ਬਾਗੀ ਸੀ ਵਿੱਚ ਦੀ, ਕੱਲ ਆਈ ਆ ਪਰਸੋਂ।
ਪਿਛਲੀ ਮੈਂ ਤਾਂ ਬਾਗੀ ਸੀ। ਮੰਗਲਵਾਰ ਗਈ।
ਜਵਾਕ ਤੇਰੇ ਕਰ ਲੈ।
ਮੈਂ ਪਹਿਲਾਂ ਸ਼ੁੱਕਰਵਾਰ ਨੂੰ ਆ ਗਈ, ਐਤਵਾਰ ਨੂੰ ਵਗ ਗਈ, ਪਰਸੋਂ ਗਈ ਸੀ।
ਹਾਂ, ਬਹਾਨੇ ਨਾਲ ਇਕੱਠੇ ਹੋ ਜਾਣਾ ਊਂ ਤਾਂ
ਵਾਲੀ ਮਾਸੀ ਲਿਆਉਣ ਚੱਲਦੀ ਨੀ ਵੀਡੀਓ, ਮੰਮੀ ਨੇ
ਮੈਂ ਇਹਦਾ ਸੀ ਚੱਲ ਮੈਂ ਹੁਣ ਵੀ ਸੌਂ ਕਹਿੰਦੀ ਉੱਥੇ ਫਿਰ ਇਹਦੇ ਨਾਲ ਔਖਾ ਹੋ ਜਾਣਾ, ਨਾਲੇ ਇਹਦੇ ਹੋ ਰਿਹਾ, ਇਹਦੀ ਮੰਮੀ ਦੇ
ਹੋਰ
ਚੱਲਦੀ ਆ।
ਹੋ ਰਿਹਾ ਪੂਰੀ।
ਕੰਮ ਉੱਥੇ ਫਿਰ ਕੰਮ ਵੀ ਕਰਨਾ ਪੈਂਦਾ ਉਰੇ ਤੇ ਚੱਲ ਹਨਾ।
ਨਾ ਕੰਮ ਆ ਚਾਹੇ ਔਖਾ ਨਹੀਂ ਇਹਦਾ ਇੰਨੀ ਕੁ ਮਹਾ ਚੱਲ ਇਹਦਾ ਔਖਾ ਹੋ ਜਾਂਦਾ
ਕੰਮ ਤਾਂ ਨਹੀਂ ਉਹ ਐਂ ਜੇ ਕਰਦੀ ਹੈਗੀ। ਨਾਲੇ ਕਹਿੰਦੇ ਉੱਥੇ ਪਾ ਪੂ ਕੇ ਦੇਖ ਲਓਗੇ।
ਹੂੰ,
ਉੱਥੇ ਕਹਿੰਦੀ ਚਲ ਐਂ ਬਸ ਬਣੇ ਜਾਣਾ।
ਖਾਧਾ ਪੀੜਾ ਵੀ ਹੋ ਜਾਂਦਾ।
ਜਿਹੜੇ ਹੁਣ ਸਿਉਂ ਤੇ ਬਸ ਉਹਦਾ ਨਾਪ ਲੈ ਜੀ, ਜਿਹੜੇ ਸਿਉਣੇ ਨੇ ਉੱਥੇ ਉੱਥੇ ਸਿਉਂ ਦੇ।
ਚੱਲ ਇਹ ਵੀ ਨਾਪ ਲਿਆ
ਹੈਲੋ, ਚੱਲ ਹੈਲੋ ਕਰ, ਮੈਂ ਵੀ ਕਰਦੀ ਹੈਲੋ।
ਇਹ ਆ
ਉਹ ਗੁਰਮਣ ਕੋਲੇ ਵਗ ਜਾ, ਗੁਰਮਣ ਕੋਲੇ।
ਕੈਮਰਾ ਲੱਗ ਰਿਹਾ।
ਖੜੀ ਹੋ ਜਾ,
ਇਹ 3 ਮਹੀਨੇ ਛੋਟੀ ਹੈ ਨਾ ਬਰਾਦਰ ਤੋਂ, 3 ਮਹੀਨੇ ਦਾ ਫਰਕ ਹੈ ਇਹਨਾਂ ਦਾ।
ਖੜੀ ਹੋ ਜਾ।
ਉਹ ਵੱਡਾ ਹੈ?
ਹੋਰ ਨਾ ਛੋਟਾ ਉਹ ਤਾਂ
ਛੋਟਾ
ਛੋਟਾ ਹੈ।
ਕਦੋਂ ਹੋਇਆ?
ਹੋ 3 ਮਹੀਨੇ। ਉਹ 2 ਫਰਵਰੀ ਦਾ ਜਨਮ ਦਾ,
ਫਰਵਰੀ ਦਾ। ਇਹਦਾ 30 ਅਕਤੂਬਰ ਦਾ।
ਫਿਰ 2 ਮਹੀਨਿਆਂ ਦਾ ਫਰਕ ਆ।
ਤਿੰਨ ਦਾ,
ਚਾਰ।
ਤਿੰਨ
ਤਿੰਨ ਦਾ ਹੀ ਫਰਕ ਆ।
ਅੱਛਾ, 2 ਫਰਵਰੀ ਦਾ।
ਦਾ ਫਰਕ ਆ। ਉਹ 2 ਫਰਵਰੀ ਨੂੰ ਹੋਇਆ।
ਓਕੇ।
ਵਿਚਾਰੇ ਜਵਾਕ ਵਰਗਿਆਂ ਵਾਂਗੂ
ਜਮਾ ਲੱਗਦਾ ਅੰਦਰ ਫੋਨ ਤੇ ਬੈਠੇ ਨੇ।
ਫੋਨ ਤੇ ਬੈਠੇ ਨੇ ਹੁਣ।
ਮੋਬਾਈਲ ਖੋਲੋ, ਮੋਰੀ ਆ ਜਾਣਗੇ ਬਾਹਰ ਨੂੰ।
ਹਾਂ, ਦੇਖ ਕੇ ਆਪ ਸੱਟਾਂ ਬੈਠੇ ਨੇ।
ਜਿੱਦੇ ਮੈਂ ਨੈਟ ਨਹੀਂ ਚੱਲੂ, ਕੁੜੀਆਂ ਘਰੇ ਹੋਣਗੀਆਂ ਹੀ ਹੋਊ ਨਾ ਤਾਂ LCD ਚੱਲਦੀ ਹੈ ਨੈਟ ਤੋਂ ਬਿਨਾ, ਨਾ ਫੋਨ ਚੱਲਦੇ ਨੇ ਵਾਈਫਾਈ ਤੇ।
ਅੱਛਾ, ਉਹਦੇ ਚੱਲਦੀ ਹੈ ਵਾਈਫਾਈ। ਵਾਈਫਾਈ ਚਲਾ ਰੱਖਿਆ।
ਤੇ ਬਸ ਉਹਦੇ ਫਿਰ ਸਾਡੇ ਕੰਨੇ ਦੀ
ਕਿੰਨੇ ਦਾ ਲੱਗਿਆ ਭਾਬੀ ਆਪਣੇ ਵਾਈਫਾਈ?
ਉਹ ਮਿਲਾ 4000 ਰੁਪਏ ਲੱਗਿਆ ਲੱਗਦਾ,
ਹੁਣ ਕਿੰਨਾ ਸੋਹਣਾ ਬੰਨੀ ਹੈ।
ਹਾਂ, ਇਹ
600 ਰੁਪਇਆ, 600।
600 ਹੈ।
ਸਾਡਾ ਹੀ 700 ਦਾ ਨੈਟ ਫਿਕਸ ਹੈ।
ਆਪਣੇ ਉਹ ਵੀ ਉਹੀ ਹੈ ਨਾ BSNL।
BSNL ਦਾ।
ਪਤਾ ਨਹੀਂ 660 ਰੁਪਏ, ਪਤਾ ਨਹੀਂ ਕਿੰਨੇ ਇੰਨੇ ਕੁ ਪਾਉਂਦੇ।
ਬਸ ਇੰਨਾ ਕੀ ਪੈਂਦਾ
ਹਾਂ, ਤੂੰ ਮੌਜ ਆ ਤੈਨੂੰ ਪਤਾ।
ਉਧਰ ਉਧਰ।
ਉਹ ਤਾਂ ਬਾਹਲਾ ਮਹਿੰਗਾ ਪੈਂਦਾ ਹੈ।
ਇਸ ਵਰਗੀ ਵਧੀਆ ਹੈ, ਡਰ ਤਾਂ ਨਹੀਂ ਹੈਗਾ ਵੀ ਮੁੱਕ ਜੂ ਨੈਟ।
ਹਾਂ, ਆਏ ਤਾਂ ਨਹੀਂ ਵੀ ਜਿਵੇਂ ਹੁਣ ਨੈਟ ਮੁੱਕ ਜੂਗਾ, ਸਾਨੂੰ ਤਾਂ ਫਿਰ ਵੀਡੀਓ ਕਰਕੇ ਬਾਹਲਾ ਚਾਹੀਦਾ ਗਾ। ਨਾ ਸਾਡੇ ਤਾਂ ਮੋਬਾਈਲ ਵੀ ਪਏ ਨੇ, ਚਾਰ ਪੰਜ ਨੇਗੇ। 500 ਰੁਪਏ ਮਹੀਨਾ ਲਾ ਲੈਂਦਾ ਉਹ, 2500 ਰੁਪਏ ਮਹੀਨਾ ਪਵੇ ਪੰਜ ਮੋਬਾਈਲਾਂ ਦਾ ਹੈ।
ਬਾਈ ਤਾਂ ਉਹ ਖੇਤ ਖੂਤ ਉਹ ਪੈਸੇ ਪਵਾ ਦਿੰਦਾ ਜਦੋਂ ਖੇਤ ਜਾਂਦਾ ਉਹ ਉਦੋਂ ਉਹ ਪਵਾ ਦਿੰਦਾ ਉਹ 50 ਰੁਪਏ।
ਉਹਨਾਂ ਉਹ ਕੁਲਵੀਰ ਵਾਲੇ ਤੋਂ ਪੈਂਦਾ, ਇਹਨਾਂ ਟਿਊਸ਼ਨ ਤੇ ਜਾਂਦੀਆਂ ਨੇ ਇਹ, ਇਹਨਾਂ ਦੇ ਇਕੱਲੇ ਪੈਸੇ ਪਵਾ ਕੇ ਦਿੰਦੇ ਆ।
ਔਖਾ ਹੋ ਜਾਂਦਾ ਵੀ ਬੱਚੇ ਪੜਨਾ।
ਹਾਂ, ਫਿਰ ਨੈਟ ਤਾਂ ਫਿਰ ਇਹਨਾਂ ਨੇ ਬਾਹਰੇ ਕੀ ਕਰਨਾ ਵੀ ਐਂ ਬਸ ਫੋਨ
ਇਹਨਾਂ ਨੂੰ ਕੋਈ ਕਰਨਾ
ਆਹੋ।
ਕਰਨਾ ਹੁੰਦਾ ਵੀ ਆ ਗਈਆਂ, ਪਹੁੰਚ ਗਈਆਂ, ਤੁਰ ਪਈਆਂ।
ਕਾਤੇ ਜਾਂਦੇ ਨੇ ਉਹ ਸਕੂਟਰੀ ਤੇ?
ਸਕੂਟਰੀ ਤੇ।
ਬੰਬਾ ਲੈਂਦੇ ਨੇ।
ਹੂੰ,
ਦੋਨੇ ਭੈਣਾਂ ਜਾਂਦੀਆਂ ਨੇ ਕਿ
ਬੱਸ ਤੇ ਨਹੀਂ ਜਾਂਦੀ?
ਦੋਨੇ ਵਗ ਜਾਣ, ਆਪਣੇ ਉਹ ਤਾਂ ਅੱਧੇ ਪਿੰਡ ਦੇ ਜਵਾਕ ਜਾਂਦੇ ਨੇ।
ਬਸ ਉਹ ਤੁਰ ਕੇ ਔਖਾ।
ਹਾਂ, ਆ ਹੁਣ ਬੁਲਾਉਂਦੀ ਹੈ, ਹੁਣ ਹੱਸਦੀ ਹੈ। ਆ ਏ ਏ ਏ ਏ ਆਹਾ, ਉਹਦੇ ਨਾਲ ਵੱਜੇ ਪਾਵੇ ਨਾਲ ਸਿਰ।
ਹੌਲੀ ਹੌਲੀ ਸਿਆਣਾ ਹੁੰਦੀ ਹੈ। ਵਾਹ,
ਡਿੰਗੀਆਂ ਲੱਤਾਂ ਕਰਕੇ ਤੁਰਨ ਚ ਡਿੱਗ ਡਿੱਗੀ ਸਵਾਰ ਹੋਣਗੇ ਭਾਈ, ਹਨਾ।
ਖੜੀ ਹੋ ਜਾ।
ਨਾ ਹੁਣ ਤਾਂ
ਹੁਣ ਚਾਹ ਹੋ ਰਿਹਾ ਇਹਨੂੰ ਤੁਰਨ ਦਾ।
ਹਾਂ।
ਮੈਂ ਕਿਹਾ ਵਿਆਹ ਸਾਹਿਬ ਦੀ ਕੁੜੀ ਨੂੰ ਮਸ਼ਹੂਰ ਹੋਣੀ ਹੈ।
ਯਾ
ਅਗਲਾ ਹਰੇਕ ਪਾਸੇ ਨਹੀਂ ਸਰਬੀ ਦੀ ਕੁੜੀ ਪਤਾ ਕੌਣ ਨਹੀਂ ਸਰਬੀ ਦੀ ਕੁੜੀ ਬਾਹਰ ਸਰਬੀ ਨਹੀਂ ਸਰਬੀ ਦੀ ਕੁੜੀ ਅੰਦਰ ਵੜ ਗਈ।
ਬਥੇਰਾ ਜਵਾਕਾਂ ਨੂੰ ਵੰਡੀ ਵੰਡੀ ਆਊਗੀ।
ਅਸੀਂ ਤਾਂ ਕਹਿੰਦੇ ਮੈਂ ਹਰੇਕ ਜਗ੍ਹਾ ਤੇ ਕੋਲ ਆਏ ਨਾ ਕਿ ਇਹਦਾ ਨਾਂ ਕਿਸੇ ਨੂੰ ਆਉਣਾ ਨਹੀਂ।
ਹਾਂ ਹਾਂ, ਰਹਿਣ ਦੋ।
ਸਰਬੀ ਤੇਰੀ ਕੁੜੀ ਹੋ ਗਈ।
ਹਾਂ, ਸਰਬੀ ਸਰਬੀ ਹੋ।
ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਕੀ ਨਾਂ ਹੈ।
ਉਹ ਆਏ ਆ, ਉਹਨਾਂ ਨੂੰ ਤੁਰਨ ਵਧੀਆ ਲੱਗ ਜੂ।
ਹਾਂ।
ਬੂਟ ਕਈ ਲਿਆਈ, ਬਾਥਰੂਮ ਕਰਕੇ
ਹੋਰ
ਪਿਆਉਂ।
ਪਿਆਇਆ ਕਰੂ।
ਚੰਗਾ ਆ ਗਏ ਕਹਿੰਦੇ ਹੈ ਨਹੀਂ ਸੀਰਤ ਵਾਲੇ ਛੋਟੇ
ਸਹੀ ਗੱਲ ਆ।
ਕਈ ਜੋੜੀਆਂ ਲੈ ਕੇ ਆਈ ਬੂਟਾਂ ਦੀਆਂ।
ਇੱਕ ਜੋੜੀ ਤਾਂ ਹੈਗੀ, ਸੀਰਤ ਵਾਲੇ ਪਏ ਨੇ ਐ।
ਹਾਂ, ਮੈਂ ਜਵਾਕ ਕਹਿੰਦੇ ਤੁਰਨ ਜੇ ਲੱਗ ਹੋਰ ਤਾਂ ਬਾਲੇ ਪਿਆਉਂਦਾ।
ਹਾਂ ਹੁੰਦੇ।
ਹੋਰ ਭਿਉਂਦੇ ਆ ਤਾਂ।
ਟੂਟੀ ਤੇ ਜਾ ਕੇ ਪਤੀਨਾ ਗੁਰਮਨ ਹੋ ਰਹੀ, ਟੂਟੀ ਤੇ ਜਾ ਕੇ ਬਿੰਦ ਚ ਭਿੱਜ ਕੇ ਆ ਜਾਂਦੀ ਸੀ।
ਨਾ ਐ ਜੇ ਕੱਢ ਕੇ ਪਿਸ਼ਾਬ ਕਰੂ ਵਿੱਕੀ ਕਰੂ।
ਹਾਂ, ਹੋਰ ਸਿਆਲ ਆਏ ਤੇ ਸਿਆਲ ਤੇ ਇਹਨਾਂ ਨੂੰ ਔਖਾ ਹੀ ਹੋਊਗਾ।
ਹੋਰ ਠੰਡ ਲੱਗਦੀ।
ਇੱਕ ਸਾਲ ਤਾਂ ਔਖਾ ਹੀ ਹੋਊ ਕਰਦਾ ਜਵਾਕ।
ਠੰਡ ਲੱਗਦੀ।
ਉਹ ਆਇਆ ਆਮਣੀ ਦੀ ਕੁੜੀ ਨੀ ਜਮੀ ਭਿੱਜੀ ਭੁੱਜੀ ਡਰਦੀ, ਉਹ ਤਾਂ ਡਰਦੀ ਆ ਪਾਣੀ ਤੋਂ।
ਛੋਟੀ ਮਾਨਤਾ ਉਹ ਉਹ ਨਾ ਉਹ ਭਲਿਆਰੀ ਹੈ।
ਹਾਂ, ਮਾਨਤਾ। ਹਾਂ, ਉਹ ਬਾਹਰ ਡਰਦੀ ਆ ਪਾਣੀ ਤੋਂ। ਹੈ।
ਉਹ ਚੀਰਾ ਕਰਦੀ ਹੈ। ਮੈਂ ਤਾਂ ਲੋਟ ਹੋ ਰਹੀ ਹੈ।
ਹਾਂ, ਨਾ ਹੁਣ ਲੋਟ ਹੈ।
ਉਹ ਤਾਂ ਹੋਰ ਉਧਰ ਸਕੂਲ
ਉਰੇ ਵੀ ਆ ਲਾ ਜਾਂਦੀ ਆ ਦੋ ਦੋ ਦਿਨ ਆਮਣੀ ਤੋਂ ਬਿਨਾ।
ਹਾਂ ਉਧਰ ਭੱਜ ਗਈ ਸੀ।
ਹਾਂ, ਲਾ ਜਾਂਦੀ ਆ ਉਰੇ। ਆਮਣੀ ਨੀ ਤੋਰਦੀ, ਕਹਿੰਦੀ ਕਾਇ ਕਹਿਣਗੇ ਵੀ ਵੀ ਦੋ ਤਿੰਨ ਜਵਾਕ ਹੋ ਗਏ ਤਾਂ ਤੋਰਦੀ। ਮੈਂ ਐ ਕੀ ਹੁੰਦਾ, ਜਿੰਨਾ ਚਿਰ ਸਕੂਲ ਨਹੀਂ ਲੱਗਦਾ ਹਨਾ।
ਹਾਂ, ਲੱਗੀ ਤਾਂ ਨਹੀਂ ਹਜੇ 3 ਸਾਲ ਦੀ ਹੋ ਗਈ।
ਹੈ 3000 ਮੂਹਰੇ ਲਾ ਦੇਣਗੇ ਬਸ ਹੁਣ।
3.5 ਦੀ ਹੋ ਗਈ ਮੈਂ 3.5 ਦੀ।
3.5 ਸਾਲ ਦੀ ਹੋ ਜੂ। ਅੱਛਾ ਹੈ।
ਅੱਧੇ ਚ ਹੋਈ ਸੀ। ਅੱਧੇ ਚ ਹੋਈ ਸੀ।
ਅੱਸੂ ਚ ਆ 14 ਤਰੀਕ ਨੂੰ ਹੋ ਗਈ 3 ਸਾਲ, ਚੌਥਾ ਲੱਗ ਗਿਆ। 14 ਤਰੀਕ ਨੂੰ ਹੋ ਗਈ, 14 ਤਰੀਕ ਨੂੰ 3 ਸਾਲ ਦੀ ਹੋ ਗਈ, ਚੌਥਾ ਲੱਗ ਗਿਆ ਹੁਣ। ਬਸ ਆ ਸਿਆਲ ਸਿਆਲ ਲੰਘ ਕੇ ਫਰਵਰੀ ਚ, ਮਾਰਚ ਚ ਹੁਣ ਲਾ ਦਾਂਗੇ।
ਸਕੂਲ ਪਾ ਇਹਦਾ ਉਹ ਵੀ ਪੀਐਸ
ਇੱਥੇ ਖਰਚਾ ਵੱਧ ਹੈ ਇਹਦਾ
ਆ ਤਾਂ ਹੈਗਾ ਇਹਦਾ ਸੀਰਤ 48,000 ਆਉਂਦਾ। ਇੱਕ ਹੀ ਕਿਤਾਬ ਦਾ ਸਾਰਾ ਦਾ।
ਟਿਊਸ਼ਨ।
ਸੁਖਮਨ ਕਿਹੜੇ ਕਲਾਸ 'ਚ ਹੈ?
ਫਿਰ ਆਪ ਇੰਨਾ ਕੁ ਤਾਂ ਭਾਈ ਜਾਲੇ ਚ ਵੀ ਪਏ ਨੇ ਕਿਤਾਬਾਂ।
10ਵੀਂ 12ਵੀਂ ਦਾ 70 ਮਿਹਨਤ ਕਰਾ।
ਸੁਖਮਨ ਪਲੱਸ 2 ਚ ਹੈ।
ਨਾ, ਪਲੱਸ 1 ਚ
10ਵੀਂ 12ਵੀਂ ਦਾ ਹੈਗਾ 70 ਤੋਂ ਉੱਤੇ ਆ।
ਇਹ ਤਾਂ
ਹੈ।
10ਵੀਂ ਦਾ 70, 12ਵੀਂ ਦਾ 70 ਦੇ ਉੱਤੇ ਆ।
ਵਿੱਚ ਹੀ ਕਿਰਾਇਆ ਲਾ ਕੇ।
ਹਾਂ, ਇਹਨਾਂ ਨੇ ਹੁਣ ਸਕੂਲ ਜਾਂ ਅੰਦਰ ਕਰਾ ਲਿਆ ਸੀ।
ਉਹ ਤਾਂ ਉਹਦੀ ਨੀ ਵੀਡੀਓ ਵਧੀਆ ਚੱਲਦੀ।
ਨਾ, ਹੈਂ?
ਵੀਰ ਦਾ ਵੀ ਕੰਮ ਹੈ ਨਾ।
ਹਾਂ,
ਤੇ ਜੀ ਜਿਹਾ ਲੱਗ ਗਿਆ ਹੁਣ ਦੇਖਣ ਲੱਗ ਗਿਆ
ਚੱਲ ਕੈਨੇਡਾ ਦੇਖ ਲੈਂਦੇ ਘਰੇ ਬੈਠੇ
ਸਾਰਿਆਂ ਦਾ। ਹਾਂ,
ਨਹੀਂ, ਕੌਣ ਦਿਖਾਉਂਦਾ?
ਮਨਵੀਰ ਵਾਲੀ ਵੀਡੀਓ 'ਚ।
ਇੱਥੇ ਪਤਾ ਲੱਗ ਗਿਆ ਵੀ ਕਿਵੇਂ ਆ।
ਉਹੀ ਸਾਗਨ ਬਣਾਇਆ ਸੀ ਉਹਦਾ।
ਹਾਂ ਹਾਂ
ਲਹਿੰਗਾ ਪਾ ਕੇ ਜਦੋਂ ਗਏ ਸੀ ਵੀਡੀਓ
ਆਹ
ਹਾਂ, ਅੱਜ ਵੀ ਪਾਈ ਪਈ ਆ, ਮੈਂ ਦੇਖੀ ਨੀ, ਟਾਈਮ ਨਹੀਂ ਲੱਗਿਆ ਮੈਨੂੰ।
ਆਈਆਂ ਨਹੀਂ ਹਜੇ
ਹੁਣ ਮੈਂ ਦੇਖ ਲਿਆ ਵੀਡੀਓ।
ਹੈ ਅੱਜ ਆ ਗਈ, ਅੱਜ ਵਾਲੀ ਵੀਡੀਓ ਚ ਆ ਗਈ।
ਉੱਥੋਂ ਕਾ ਆ ਗਈਆਂ ਆਪਦੀ ਵੀਡੀਓ? ਕਿੱਥੇ ਗਈਆਂ ਹੋਈਆਂ ਸੀ?
ਉਹ ਮਾਮੇ ਦੇ ਮੁੰਡੇ ਦਾ ਸਾਗਨ ਤੀਗਾ।
ਅੱਛਾ, ਹਾਂ, ਉਹ ਤੋਂ ਬਾਅਦ ਫਿਰ ਉਹਨਾਂ ਦੀ ਉਹਦੇ ਭੂਆ ਆ ਜਾਂਦੀ ਮੈਨੂੰ ਲੱਗਦਾ।
ਹਾਂ, ਰਿੰਮੀ ਦੇ ਦਾਦਿਆਂ ਦੀ ਭੂਆ ਆ, ਭੈਣ ਡੈਡੀ ਦੀ ਭੂਆ, ਵੱਡੀ ਭੂਆ ਇਹਨਾਂ ਦੀ।
ਰਿੰਮੀ ਦੀ ਭੂਆ ਗਈ ਉਹ ਜਿਹੜੀ ਬਿਰਧ ਜੀ ਆ, ਜਿਹੜੀ ਬਿਰਧ ਜੀ ਸੀ।
ਹਾਂ, ਉਹ ਭੂਆ ਦੇ ਜਵਾਕ, ਭੂਆ ਸਾਰਾ। ਆ ਲੈ ਕੇ ਚੱਲੀਏ, ਆਇਆ ਘਰੇ ਚੱਲੀਏ, ਮਾਮੇ ਕੇ ਘਰੇ ਆਇਆ।
ਹੋਰ ਇਹਨੂੰ ਬਾਰਾਂ ਐ ਖੁੱਲ ਜਾਂਦੇ ਨੇ ਬਾਹਰ। ਇਹ ਤੇ ਉਹ ਹੋਊਗਾ।
ਬਾਏ ਕਰਦੇ ਅੰਤ, ਬਾਏ
ਆ ਜਾਓ ਸਰ ਵੀ ਬਿਰਪਾ ਆ
ਬਾਏ।
ਫੇਰ
ਨਾ ਕੁੰਡਾ ਲਾਉਣ
ਜਾ।
ਆਵਾਂ ਹੁਣ ਤਾਂ ਕੱਲ ਨੂੰ ਜਾਵਾਂਗੇ,
ਕਰੀ ਫੇਰ
ਕੱਲ ਨੂੰ ਜਾਏਗਾ?
ਜਿੱਦੇ ਫੇਰ ਆਈ ਉਹਦੇ ਆਵਾਂ।
ਚੰਗਾ ਚੰਗਾ
ਐਂ ਭਾਈ ਦਾਂਗੀ ਦੋ ਤਿੰਨ ਦਿਨ ਆਏ
ਜਦੋਂ ਕੁੰਡਾ ਉਹ ਕਰ ਦੂ ਉਦੋਂ ਨਿਕਲਿਆ ਕਰਨਗੇ ਸਾਰੇ ਨੀਵੀਆਂ।
ਚੰਗਾ, ਸਤਿ ਸ਼੍ਰੀ ਅਕਾਲ ਵੀ।
ਤਾਂ ਕਿ ਆਈ ਦਾਂਗੀ ਕਾਈ।
ਬਾਬੇ ਨੇ ਵੀ ਕਮਰਾ ਚੇਂਜ ਕਰ ਲਿਆ ਹੋਣਾ, ਕਹਿੰਦਾ ਕੋਈ
ਜੇ ਬਾਹਰ ਨਾ ਲਾਇਆ
ਇਹ ਤਾਂ ਇੱਧਰ ਹੀ ਵੜਦਾ।
ਰੌਲਾ ਪਾਈ ਜਾਂਦੇ ਨੇ ਕੁੜੀਆਂ,
ਇਹ ਕਾਹਨੂੰ ਹੁੰਦਾ ਹੈ?
ਬਾਏ ਕਰਦੇ ਅੰਤ, ਬਾਏ ਬਾਏ ਬਾਏ।
ਕੁੜੀਆਂ ਰੌਲਾ ਪਾਈ ਜਾਂਦੇ ਨੇ।
ਬਾਬਾ ਸੀਟ ਦੇ ਦੁਬਾਰੇ ਚੱਪਲਾਂ ਪਾ ਕੇ
ਕੁੰਡਾ ਪਾਈ ਨਿਕਲਿਆ।
ਪੀਣਾ ਕਰਿਆਗਾ।
ਦੇ ਪਾਉਣੀਆਂ ਨੇ।
ਲੋ ਜੀ, ਆਪਾਂ ਨੇ ਨਾ ਕੱਲ ਮੱਸਰ, ਅੱਜ ਮੱਸਰਦਾਨੀ ਧੋਤੀ ਹੈ ਮੱਝਾਂ ਵਾਲੀ, ਤੇ ਇਹ ਜਿੱਥੋਂ ਜਿੱਥੋਂ ਵੀ ਪਾਟੀ ਹੋਈ ਆ ਹਨਾ, ਉਹਦੇ ਮੱਝ ਖੋਲਣਾ ਖੁੱਲ ਕੇ ਪਾੜਤੀ ਸੀਗੀ। ਆਪਾਂ ਸਿਉਵਾਂਗੇ ਆ ਤਾਂ ਆਪਾਂ ਐ ਬਦਮੀ ਹੈਗੀ, ਇਹ ਲਾ ਦੇਵਾਂਗੇ। ਤੇ ਆ ਜਿਹੜੇ ਪਾਟੇ ਹੋਏ ਨੇ ਆਪਾਂ ਜਾਣੀ ਕਿ ਪੰਜਾਬੀ ਸ਼ਬਦ ਭਰਿਆੜ ਮਾਰ ਦੇਵਾਂਗੇ। ਬੁੜੀਆਂ ਕਹਿੰਦੇ ਨੇ ਭਰਿਆੜ ਮਾਰਨ ਵਾਲੇ ਪਏ ਨੇ, ਇਹ ਭਰਿਆੜ ਜਿਹੜੇ ਕਰਤੇ ਮੱਝ ਨੇ, ਇਹ ਆਪਾਂ ਸਿਉਂ ਦੇਵਾਂਗੇ। ਦੋ ਸਿਉਣਾ ਉਧਰ ਪੈਣਗੀਆਂ, ਦੋ ਇੱਧਰ ਪੈਣਗੀਆਂ। ਇਹ ਆਪਾਂ ਸਿਉਣਾ ਭਾਈ ਐ ਲਾ ਲਾਂਗੇ। ਕੁੜੀਏ ਸੱਟ ਖਾ ਲਈ ਸੀ ਗੁਰਮਣ, ਫਿਰ ਕੀ ਭਰੀ ਹੋਈ ਬੇਬੀ? ਪੁੱਠ ਸਿੱਧ ਚੱਕ ਦੇਖ ਕੇ ਲਾਵਾਂ ਕਹੀਂ ਲਾਵਾਂ?
ਦੇਖ ਲਾ, ਉੱਥੋਂ ਪਤਾ ਲੱਗ ਜੂ।
ਐ ਅਲਟਾਉਣੀ ਪਊ ਫਿਰ ਤਾਂ, ਇਸ ਤਰ੍ਹਾਂ ਅਲਟਾਉ ਕੇ ਫਿਰ ਪੁੱਠੀ ਹੋਊ। ਮੈਂ ਤਾਂ ਐ ਸੀ, ਮੈਂ ਕਿਹਾ ਇਹ ਤਾਂ ਬਾਹਲੀ ਕੰਮ ਵਧਿਆ ਹੋਊਗਾ, ਕੰਮ ਤਾਂ ਇਹਦਾ ਥੋੜਾ ਹੀ ਆ। ਊਂ ਲੱਗਦਾ ਸੀ ਵੀ ਬਾਹਲਾ ਕੰਮ ਆ, ਬਾਹਲਾ ਕੰਮ। ਲਾਹੇ ਤੋਂ ਪਤਾ ਲੱਗਿਆ, ਨਹੀਂ ਪਤਾ ਲੱਗਿਆ। ਬੀਬੀ ਚੀਰਦੀ ਜੀ ਕੱਦੂ, ਘੀਆ ਕੱਦੂ, ਕੱਦੂ ਬਣਾਵਾਂਗੇ ਆਪਾਂ। ਭੂਆ ਘਰੋਂ ਆ ਕੇ ਚਾਹ ਪੀ ਕੇ ਆਪਾਂ ਲੱਗਦੇ ਆ ਮਸ਼ੀਨ ਤੇ।
ਕਮੀਜ਼ ਆ।
ਫਿਰ ਉਹ ਨਹੀਂ ਫੜਾਇਆ ਸੀ, ਉਹ ਵੀ ਫੜਾ ਦੀ ਦੁਬਾਰਾ।
ਉਹ ਤਾਂ ਤਰਪਾਈ ਹੋਊ।
ਹੈਂ?
ਤਰਪਾਈ ਹੋਊ ਤੇ।
ਤਰਪਾਈ ਹੋਊ।
ਨਾ ਸਲਵਾਰ ਦੀ ਸਿਉਣ ਕਹਿੰਦੀ, ਪਤਾ ਨਹੀਂ ਕਿਹੜੀ ਦੀ ਉਜੜੀ ਹੋਈ ਆ। ਤੇ ਬੰਦਾ ਮੋਟੀ ਰੀਲ ਤੇ ਚੱਲਣੀ ਨਹੀਂ। ਇਹ ਤਾਂ ਧਾਗਾ ਪਾਈ ਤੋਂ ਹੀ ਨੀ ਗੇੜਾ ਆ ਰਿਹਾ। ਮਾਤਾ ਪਤਲੀ ਪਾ ਰੀਲ ਹਨਾ।
ਉੱਚੀ ਗਈ ਆਪਣੇ ਅੱਗ ਦੀ ਨਾ।
ਆਹੀ ਰੀਲ ਪਾਉਣੀ ਤੇ ਮੋਟੀ ਵਾਲੀ। ਮੇਰੀ ਸਿਉਣ ਵੀ ਨਾ ਖੋਈ ਜਾਵੇ ਧਰੀ ਹੋਈ। ਚਲੋ ਜੀ, ਆਪਾਂ ਸਿਉਣ ਮਾਰ ਲਈ, ਹੁਣ ਮੈਨੂੰ ਧਾਗਾ ਪਾਉਣ ਤੇ ਟਾਈਮ ਲੱਗੂਗਾ। ਇਹ ਮੋਟੀ ਰੀਲ ਚੱਲੀ ਨਹੀਂ, ਇਹ ਚ ਬਰੀਕ ਪਾਉਣੀ ਆਗੀ। ਫਿਰ ਮਿਲਦੇ ਆਪਾਂ। ਲੋ ਜੀ, ਆਪਾਂ ਨੇ ਮੱਛਰਦਾਨੀ ਦਾ ਅੱਧ ਵਿਚਾਲਾ ਕਰਤਾ, ਜਿਹੜੀ ਪਾਟੀ ਚਿੱਟੀ ਜਿਹੀ ਤੀ। ਕੁਛ ਇੱਕ ਜੋੜ ਜਿਹਾ ਲਾਉਣਾ ਪਊ, ਸਵੇਰੇ ਲਾਵਾਂਗੇ, ਕਿਉਂਕਿ ਹੁਣ ਕੰਮਾਂ ਦਾ ਟਾਈਮ ਹੋ ਗਿਆ। ਤੇ ਮੈਂ ਸਬਜ਼ੀ ਬਣਾ ਲਈ ਆ ਕੱਦੂ ਦੀ, ਤੜਕੇ ਨੂੰ ਸਾਗ ਪਿਆ, ਸਾਗ ਤੜਕ ਲਵਾਂਗੇ। ਬਾਕੀ ਭੂਆ ਕੇ ਘਰ ਜਾ ਆਏ ਹੈ ਨਾ ਜੀ, ਭੂਆ ਦੇ ਤਾਂ ਦੋਹਤੇ ਦੋਹਤੀਆਂ ਸੁੱਖ ਨਾਲ ਕਈ ਆਏ ਹੋਏ ਨੇ, ਕੁੜੀਆਂ ਦੋਹਤੇ ਦੋਹਤੀਆਂ, ਦੂਜੀ ਕੁੜੀ ਦਾ ਵਿਆਹ ਕਢਾਇਆ ਹੋਇਆ ਗਾ ਹਨਾ। ਕੋਈ ਨੀ, ਇੱਕ ਸੁੱਖ ਸੌ ਹੁੰਦਾ ਗਾ, ਰੀਤ ਖਰਦਾਈ ਆ ਹਨਾ। ਉਹ ਕਰਦੇ ਸੀਗੇ ਤੇ ਦੁਪਹਿਰੇ ਦੁਪਹਿਰੇ ਭੂਆ ਜੀ ਕੇ ਘਰੇ ਜਾ ਆਏ, ਘੰਟਾ ਡੇਢ 2 ਘੰਟੇ ਲਾਇਆ ਏ। ਤੇ ਬਸ ਆ ਕੇ ਹੋਰ ਆਉਂਦੀ ਭੱਜ ਨੱਠ ਕੰਮਾਂ ਦੀ ਹੋਈ ਪਈ ਹੈਗੀ। ਹੁਣ ਬਸ ਆਪਾਂ ਜਾਂਦੇ ਹਾਂ ਜੀ ਆਪਣੇ ਮੱਝਾਂ ਵੱਲ, ਕਰਦੇ ਹਾਂ ਮੱਝਾਂ ਦਾ ਕੰਮ। ਤੇ ਬਾਕੀ ਸਿਰੇ ਹਨਾ ਬਹੁਤ ਸਾਰੀਆਂ ਭੈਣਾਂ ਵੀਰ ਕਮੈਂਟ ਕਰਦੇ ਨੇ ਵੀ ਤੁਸੀਂ ਕੱਦੂ ਸਬਜ਼ੀ ਹੈ ਨਾ, ਵੀ ਕੱਦੂ ਤੋਰੀਆਂ ਖਾਈ ਜਾਂਦੇ ਹੋ, ਵੀ ਪਨੀਰ ਦੀ ਭੁਰਜੀ ਕਰ ਲਿਆ ਕਰੋ। ਪਨੀਰ ਦੀ ਭੁਰਜੀ ਕਰਦੇ, ਪਨੀਰ ਦੀ ਭੁਰਜੀ ਵੀ ਨਹੀਂ ਕੋਈ ਖਾ ਕੇ ਖੁਸ਼ ਹੈਗਾ, ਕਹਿਣਗੇ ਸੁੱਕੀ ਭੁਰਜੀ ਸਾਨੂੰ ਵਧੀਆ ਨਹੀਂ ਲੱਗਦੀ। ਮਟਰ ਪਨੀਰ ਕਰ ਲੈਣੇ, ਉਹ ਵੀ ਇੱਕ ਡੰਗ ਦਾ ਕਰ ਲੈਣਾ, ਦੋ ਦੋ ਤਿੰਨ ਤਿੰਨ ਡੰਗ ਰੁਲੀ ਜਾਂਦਾ ਫਰਿੱਜ ਦੇ ਵਿੱਚ। ਹਜੇ ਤੋਰੀਆਂ ਕੱਦੂ ਵਧੀਆ ਖਾ ਲੈਂਦੇ ਨੇ, ਮਟਰ ਪਨੀਰ ਤਾਂ ਪਤਾ ਨਹੀਂ ਕੀ ਗੱਲ ਜਮੀ ਨਹੀਂ ਖਾਂਦੇ ਹੈਗੇ। ਤੇ ਬਾਕੀ ਚਿੱਟੇ ਛੋਲੇ ਹਨਾ, ਚਿੱਟੇ ਛੋਲੇ ਜਾਣੀ ਕਿ ਵੀ ਆਪਣੇ ਖਾਂਦੇ ਘੱਟ ਨੇਗੇ। ਉਹ ਕਰ ਵੀ ਲੈਂਦੇ, ਅਸੀਂ ਬਹੁਤ ਘੱਟ ਕਰਦੇ ਹਾਂ ਜੀ, ਸਰਦਾਰ ਜੀ ਨਹੀਂ ਖਾਂਦੇ ਹਨਾ, ਫਿਰ ਅਸੀਂ ਕਰਦੇ ਨਹੀਂ ਹੈਗੇ, ਰਾਜਮਾਂਹ ਨਹੀਂ ਖਾਂਦੇ ਹੈਗੇ। ਇਹ ਦੋਨੇ ਸਬਜ਼ੀਆਂ ਸਾਡਾ ਸਬਜ਼ੀਆਂ ਕੋਈ ਸਾਡੇ ਖਾਂਦਾ ਨਹੀਂ ਹੈਗਾ, ਦਾਲਾਂ ਸੁੱਕੀਆਂ। ਤੇ ਤਾਂ ਕਰਕੇ ਅਸੀਂ ਬਹੁਤ ਘੱਟ ਕਰਦੇ ਆਂਗੇ। ਜਦੋਂ ਆਪਾਂ ਹਨਾ ਮਹਿੰਗੇ ਭਾਰੀ ਲੈਂਦੇ ਹਾਂ, ਫਿਰ ਕਰਦੇ ਹਾਂ, ਫਿਰ ਕੋਈ ਖਾਂਦਾ ਨਹੀਂ, ਫਿਰ ਆਪਾਂ ਕਰਦੇ ਨਹੀਂ ਹੈਗੇ। ਇਸ ਕਰਕੇ ਆਪਾਂ ਕਈ ਦਾਲਾਂ ਜਿਹੀਆਂ ਨੇ ਕੋਈ ਖਾਂਦੇ ਨਹੀਂ ਹੈਗੇ, ਉਹ ਆਪਾਂ ਲਿਆਉਂਦੇ ਨਹੀਂ ਹੈਗੇ। ਜਿਵੇਂ ਕਿ ਸੋਇਆਬੀਨ ਦਾ ਚੂਰਾ ਉਹ ਖਾ ਲੈਂਦੇ ਨੇ, ਉਹ ਲਿਆਉਂਦੇ ਆਂਗੇ। ਤੇ ਮੂੰਗੀ ਮਸਰੀ, ਕਾਲੇ ਛੋਲੇ ਵਧੀਆ ਖਾ ਲੈਂਦੇ ਨੇ, ਉਹ ਵਾਰ ਕਰ ਲੈਣੇ ਆ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਬਾਕੀ ਸਾਂਝੀ ਬਾਰੇ ਕਮੈਂਟ ਆ ਰਹੇ ਸੀ, ਆਪਾਂ ਕੱਲ੍ਹ ਨੂੰ ਸਪੈਸ਼ਲ ਵੀਡੀਓ ਬਣਾਵਾਂਗੇ ਤੇ ਸਾਰਾ ਦੱਸਾਂਗੇ ਵੀ ਸਾਂਝੀ ਕਿਵੇਂ ਇਸ ਤਰ੍ਹਾਂ ਲੱਗਦੀ ਆ, ਕਿਸ ਤਰ੍ਹਾਂ ਹੈ ਨਾ ਵੀ ਲਾਈ ਜਾਂਦੀ ਆ, ਕਿਸ ਤਰ੍ਹਾਂ ਇਹਦਾ ਆਰਤੀ ਕਰੀ ਜਾਂਦੀ ਹੈ। ਤੇ ਹੋ ਸਕਿਆ ਮੈਂ ਇੱਕ ਨਰਾਤੇ ਤੋਂ ਲਾਉਣਗੇ ਮੱਸਿਆ ਤੋਂ ਬਾਅਦ ਸਾਂਝੀ, ਤੇ ਉਦੋਂ ਬਲੌਗ ਬਣਾਵਾਂ, ਉਹਨੂੰ ਸਾਰੀ ਦੱਸੂਗੀ ਡਿਟੇਲ। ਤੇ ਮਿਲਾਂਗੇ ਜੀ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਹੁਣ ਟਾਈਮ ਹੋਇਆ ਪਿਆ ਜਿਹੜਾ 4:45 ਦਾ, ਤੇ ਗੋਹਾ ਸਿੱਟਣ ਵਾਲਾ ਪਿਆ, ਪਾਣੀ ਪਿਆਉਣ ਵਾਲਾ ਪਿਆ, ਫਿਰ ਮਗਰ ਦੀ ਮਗਰ ਧਾਰਾਂ ਦਾ। ਇੱਧਰੋਂ ਆਪਾਂ ਨਿਬੇੜ ਦਿੱਤਾ, ਸਬਜ਼ੀ ਸੁਬਜ਼ੀ ਬਣਾ ਦਿੱਤੀ ਹੈਗੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਸਭ ਦੇ ਘਰਾਂ ਵਿੱਚ ਤੰਦਰੁਸਤੀ ਰੱਖੇ, ਬਰਕਤਾਂ ਬਖਸ਼ੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।